ਸਵਾਲ ਨੰਬਰ ਛਪੰਜਾ ਦਾ ਜਵਾਬ ਹੈ ਵੀ ਪੁਰਾਣੇ ਬਜ਼ੁਰਗ ਨਾ ਲੈਟਰਿਨ ਨੂੰ, ਖੂਹੀ ਨੂੰ, ਟਾਇਲਟ ਨੂੰ ਗਰਕੀ ਕਹਿੰਦੇ ਹੁੰਦੇ ਸੀਗੇ। ਸਾਡੀ ਦਾਦੀ ਆਪ ਉਹਨੂੰ ਗਰਕੀ ਕਹਿੰਦੀ ਹੁੰਦੀ ਸੀਗੀ। ਤੇ ਅੱਜ ਕੱਲ੍ਹ ਤਾਂ ਹੁਣ ਲੋਕ ਖਾਂਦੇ ਬਾਹਰ ਨੇ ਤੇ ਗਰਕਦੇ ਘਰੇ ਆ ਕੇ ਨੇ। ਹੁਣ ਤਾਂ ਜੋ ਮਰਜ਼ੀ ਆਖੀ ਜਾਓ, ਹੁਣ ਤਾਂ ਇਹਨਾਂ ਚੀਜ਼ਾਂ ਦੇ ਅੰਗਰੇਜ਼ੀ 'ਚ ਅਸੀਂ ਨਾਂ ਰੱਖ ਲਏ ਨੇ, ਹੈ ਨਾ। ਪਹਿਲਾਂ ਪੁਰਾਣੇ ਲੋਕ ਲੈਟਰਿਨ ਨੂੰ, ਟਾਇਲਟ ਨੂੰ ਗਰਕੀ ਕਹਿੰਦੇ ਹੁੰਦੇ ਸੀਗੇ ਵੀ ਤੁਹਾਡੀ ਗਰਕੀ ਕਿੱਧਰ ਆ, ਮਤਲਬ ਜਦੋਂ ਉਹਨਾਂ ਜੰਗਲ ਪਾਣੀ ਜਾਣਾ, ਕਿਉਂਕਿ ਉਦੋਂ ਨਵੀਆਂ ਨਵੀਆਂ ਸ਼ੁਰੂ ਹੋਈਆਂ ਸੀ। ਪਹਿਲਾਂ ਲੋਕੀ ਬਾਹਰ ਅੰਦਰ ਜਾਂਦੇ ਹੁੰਦੇ ਸੀਗੇ। ਫਿਰ ਇਹ ਜਦੋਂ ਘਰਾਂ ਚੀਜ਼ਾਂ ਬਣ ਗਈਆਂ, ਉਹਨਾਂ ਨਾਮ ਹੀ ਇਹਦਾ ਇਹੋ ਜਿਹਾ ਰੱਖਿਆ ਗਰਕੀ। ਹੁਣ ਤਾਂ ਅੰਗਰੇਜ਼ੀ 'ਚ ਆਪਾਂ ਕਈ ਕੁਛ ਕਹਿੰਦੇ, ਹੁਣ ਤਾਂ ਨਾਂ ਹੀ ਬੜੇ ਸੋਹਣੇ ਨੇ ਇਹਨਾਂ ਦੇ, ਤੇ ਸ਼ਕਲ ਤੇ ਪੱਥਰ ਪੁੱਥਰ ਲਾ ਕੇ ਉਦੋਂ ਵੀ ਸੋਹਣੀ ਇਹਨਾਂ ਦੀ ਬਣ ਜਾਂਦੀ ਹੈ। ਤੇ ਅੱਜ ਦਾ ਸਵਾਲ ਹੈ ਵੀ ਪਹਿਲਾਂ ਨਾ ਜਿਵੇਂ ਹੁਣ ਇੱਕ ਕੂੰਡਾ ਹੋ ਗਿਆ, ਇੱਕ ਡੰਡਾ ਹੋ ਗਿਆ ਛੋਟਾ ਜਿਹਾ, ਇੱਦਾਂ ਹੀ ਕੂੰਡੇ ਵਰਗੀ ਇੱਕ ਉਹ ਇਹਦੇ ਨਾਲੋਂ ਥੋੜ੍ਹੀ ਲੰਮੀ ਹੁੰਦੀ ਸੀ, ਮੰਨ ਲਓ ਫੁੱਟ ਡੇਢ ਦੀ ਹੁੰਦੀ ਹੋਊਗੀ। ਤੇ ਜਿਹੜਾ ਡੰਡਾ ਹੁੰਦਾ ਸੀ ਉਹ ਵੀ ਲੰਮਾ ਹੁੰਦਾ ਸੀ, ਮੰਨ ਲਾ ਇੱਕ ਜਨਾਨੀ ਦੇ ਬਰਾਬਰ ਚਾਰ ਪੰਜ ਫੁੱਟ ਦਾ। ਉਹਨੂੰ ਕੀ ਕਹਿੰਦੇ ਸੀ? ਉਹਦੇ ਵਿੱਚ ਨਾ ਪੁਰਾਣੀਆਂ ਸਵਾਣੀਆਂ ਝੋਨਾ ਵੀ ਛੱਡਦੀਆਂ ਹੁੰਦੀਆਂ ਸੀ, ਹੋਰ ਵੀ ਚੀਜ਼ਾਂ ਇੱਦਾਂ ਕੰਮ ਜਿਹੜਾ ਵੀ ਕਰਨਾ ਉਹਨਾਂ ਨੇ, ਕੁੱਟਣ ਕੱਟਣ ਵਾਲਾ ਕੋਈ ਅਨਾਜ ਨੂੰ ਕਿਸੇ ਨੂੰ, ਉਹ ਕੰਮ ਉਹਦੇ 'ਚ ਕਰਦੀਆਂ ਹੁੰਦੀਆਂ ਸੀਗੀਆਂ। ਉਹਨੂੰ ਕੀ ਕਹਿੰਦੇ ਹੁੰਦੇ ਸੀ ਉਹਨੂੰ? ਉਹਦੇ 'ਤੇ ਇੱਕ ਕਹਾਵਤ ਵੀ ਹੈ ਬੜੀ ਸੋਹਣੀ, ਜੇ ਕਿਸੇ ਨੂੰ ਪਤਾ ਹੋਵੇ ਤਾਂ ਉਹ ਵੀ ਦੱਸਿਆ ਜੇ। ਹਿੰਟ ਮੈਂ ਮਾੜਾ ਜਿਹਾ ਦੇ ਦਿੰਦਾ ਵੀ ਮੰਨ ਲਓ ਜੇ ਉਹ 'ਚ ਸਿਰ ਦੇ ਤਾ ਤੇ ਫਿਰ ਉੱਤੋਂ ਡੰਡਿਆਂ ਤੋਂ ਕੀ ਡਰਨਾ। ਇਹਦੇ ਨਾਲ ਦੀ ਇੱਕ ਕਹਾਵਤ ਵੀ ਹੈ, ਜੇ ਕਿਸੇ ਨੂੰ ਪਤਾ ਹੋਵੇ ਤੇ ਉਹ ਵੀ ਜ਼ਰੂਰ ਦੱਸਿਆ ਜੇ। ਅਖਾਣ ਵੀ ਖਤਮ ਹੁੰਦੇ ਜਾਂਦੇ ਨੇ, ਆਪਣੇ ਮੁਹਾਵਰੇ, ਗੱਲਾਂ ਦੇ ਵਿੱਚੋਂ ਕਹਾਵਤਾਂ ਖਤਮ ਹੁੰਦੀਆਂ, ਲੋਕ ਅਖੌਤੀਆਂ, ਇਹ ਚੀਜ਼ਾਂ, ਕਹਾਣੀਆਂ ਇਹ ਖਤਮ ਹੁੰਦੀਆਂ ਜਾਣ ਡੀਆਂ ਨੇ। ਹੁਣ ਫੈਂਸੀ ਜਿਹਾ ਹੋ ਗਿਆ ਕੰਮ ਸਾਰਾ। ਇਹਨਾਂ ਸਵਾਲਾਂ ਦਾ ਮਤਲਬ ਸਿਰਫ ਨਵੀਂ ਪੀੜ੍ਹੀ ਨੂੰ ਇੱਕ ਜਾਣਕਾਰੀ ਦੇਣਾ ਹੈ ਵੀ ਇਹ ਵੀ ਸਾਡਾ ਕਦੇ ਵਿਰਸਾ ਰਿਹਾ, ਵੀ ਅਸੀਂ ਇਹ ਵੀ ਕਹਿੰਦੇ ਹੁੰਦੇ ਸੀਗੇ। ਹੁਣ ਸਾਨੂੰ ਵੀ ਅੱਧੀਆਂ ਗੱਲਾਂ ਭੁੱਲਦੀਆਂ ਜਾਂਦੀਆਂ ਨੇ, ਕਈ ਚੀਜ਼ਾਂ ਭੁੱਲ ਜਾਂਦੀਆਂ ਨੇ। ਪਹਿਲਾਂ ਇੱਕ ਉਹ ਜਦੋਂ ਬੁੜੀਆਂ ਨੇ ਚੁੱਲ੍ਹੇ ਤੋਂ ਲਾਹ ਕੇ ਤਵਾ ਰੱਖਣਾ ਨਾ ਕੰਧ ਨਾਲ, ਸਾਰਾ ਪਰਿਵਾਰ ਦੁਆਲੇ ਬੈਠਾ ਹੁੰਦਾ ਸੀਗਾ, ਉਹ ਤਵੇ ਦੇ ਉੱਤੇ ਅੱਗ ਜਿਹੀ ਨਾ ਇਹ ਭੱਜਣੀ ਬਾਹਰ ਨੂੰ ਚੁਆਂਤੀ ਜਿਹੀ। ਹੁਣ ਸਾਨੂੰ ਉਹ ਭੁੱਲ ਗਿਆ ਵੀ ਉਹਨੂੰ ਕੀ ਕਹਿੰਦੇ ਹੁੰਦੇ ਸੀ। ਜੇ ਕਿਸੇ ਨੂੰ ਯਾਦ ਹੋਵੇ ਤੇ ਉਹ ਵੀ ਦੱਸਿਆ ਜੇ। ਤੇ ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੋ ਆਪਣੇ ਵਿਰਸੇ ਦੇ ਸ਼ਬਦਾਂ ਦਾ, ਰਿਵਾਜਾਂ ਦਾ। ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂ ਵੀ ਇਹ ਵੀ ਕਦੇ ਸਾਡੇ ਰਿਵਾਜ 'ਚ, ਸਾਡੇ ਵਿਹਾਰ 'ਚ ਇਹ ਚੀਜ਼ਾਂ ਸ਼ਾਮਲ ਰਹੀਆਂ ਨੇ।